ਯਾਰ ਨਾਲ ਨੇ ਯਾਰ ਸਾਰੇ ਇਹ।
ਪਹਿਲਾਂ ਸਿਰ ਪਾੜ।
ਓਏ ਓਏ ਓਏ, ਤੁਹਾਡੀ ਭੈਣ ਦੀ ਲੰਨ ਤੁਹਾਡੀ ਦੀ। ਓ ਬਾਈ, ਆ ਕੀ ਗੱਲ ਹੈ ਯਾਰ? ਓ ਬਣੀ ਆ, ਓ ਵੀਡੀਓ ਬਣਦੀ ਪਈ ਐ। ਓ ਬਣ ਗਈ ਵੀਡੀਓ, ਓ ਵੀਡੀਓ ਬਣ ਗਈ ਆ, ਓ ਬਣ ਗਈ ਵੀਡੀਓ, ਬਣ ਗਈ। ਕਰੋ ਬੰਦ ਕਰੋ।
ਉਹਨੇ ਪੁੱਛ ਲਿਓ, ਪਿਆਰ ਨਾਲ ਗੱਲ ਪੁੱਛ ਲਿਓ। ਫੋਟੋ ਨਹੀਂ ਪਈ,
ਅੰਦਰ ਤਾਂ ਨਹੀਂ ਕੁਛ ਹੋਇਆ। ਉਹ ਟੋਪੀ ਵਾਲਾ ਚਿੱਟੇ ਕੋਟ ਤੋਂ ਮਤਲਬ। ਠੀਕ ਹੈ, ਠੀਕ ਹੈ, ਠੀਕ ਹੈ। ਉਹ ਬਣ ਗਈ ਵੀਡੀਓ। ਪੰਜਾਬ ਸਰਕਾਰ, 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 ਪੰਜਾਬ ਸਰਕਾਰ,
ਪੰਜਾਬ ਸਰਕਾਰ।
ਉਹ ਸਰੇਆਮ ਜਾ ਰਹੇ ਯਾਰ।
ਬੰਦੇ ਜਾ ਰਹੇ ਨੇ, ਤੁਹਾਡੇ ਮੁਲਾਜ਼ਮਾਂ ਨੂੰ ਬੰਦੇ ਜਾ ਰਹੇ ਸਰ, ਬਸ ਤੁਹਾਡੇ ਮੁਲਾਜ਼ਮ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਉਹ ਸਰੇਆਮ ਬੰਦਾ ਵੀਰੇ, ਆ ਵੀਡੀਓ ਵੀ ਆ ਗਈ ਯਾਰ, ਮੈਂ ਬਣਾਈ ਆ।
ਧੱਕਾ ਹਾਂ, ਉਹ ਕਾਹਦੇ ਮਾਰਦੇ ਕੱਢ ਕੇ ਤੁਸੀਂ ਉਹਨਾਂ ਦੇ ਅੰਦਰ ਵਾੜ ਕੇ, ਇਹ ਕੋਈ ਸਰਕਾਰ ਹੈ?
ਨਹੀਂ, ਚੁੱਪ ਚੁੱਪ ਆ, ਚੁੱਪ ਆ, ਚੁੱਪ।
ਹਾਂ, ਤੇ ਕੀ ਮਾਰ ਰਹੇ ਤੁਹਾਡਾ? ਉਹ ਕੀ ਤੁਹਾਡੇ ਨਾਲ ਯਕੀਨ ਕਰੂਗੀ ਦੁਨੀਆ? ਉਹ ਗੁਰਦੁਆਰਾ ਯਕੀਨ ਕਰੂਗੀ? ਇਹਨੂੰ ਗੁਰਦੁਆਰਾ ਕੋਲ ਪਹੁੰਚ ਜਾਓ। ਹਾਂ, ਕੀ ਯਕੀਨ ਕਰੂਗੀ ਤੁਹਾਡੇ ਤੇ?
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ। ਉਹ ਰਿਕਾਰਡ ਹੋਇਆ ਇਹਦੇ ਚ।
ਇਧਰੋਂ ਭੱਜ ਕੇ ਗਿਆ ਇੱਕ
ਬੰਦੇ ਭੱਜੇ ਹੋਏ, ਰਿਕਾਰਡ ਨੇ ਇਹਦੇ ਜੇ, ਰਿਕਾਰਡ ਨੇ ਇਹਦੇ ਵਿੱਚ, ਰਿਕਾਰਡ ਤੇ ਬੰਦੇ ਭੱਜਦੇ ਹੋਏ। ਉਹ ਟੋਪੀ ਰਿਕਾਰਡ ਦੇ ਇਹਦੇ ਚ। ਉਹ ਵੀਡੀਓ ਹੈਗੀ
ਵੀਡੀਓ ਹੈਗੀ ਨਾ?
ਹੈਗੀ, ਹੈਗੀ। ਪੰਜਾਬ ਸਰਕਾਰ।
ਆ ਮੀਡੀਆ ਖੜੀ ਤੇ ਉੱਥੇ, ਮੀਡੀਆ ਮੈਂ ਕਹਿ ਰਿਹਾ, ਮੈਂ ਬੰਦੇ ਜਾ ਰਹੇ ਨੇ, ਕੋਈ
ਮੈਂ ਬਣਾਈ ਵੀਡੀਓ ਹੈਗੀ ਇਹਦੇ ਚ। ਆ ਵੀਡੀਓ ਹੈਗੀ ਆ, ਹੈਗੀ ਆ। ਬੰਦੇ ਵੀ ਦਿਖਦੇ ਨੇ ਭੱਜਦੇ। ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਮਰਦਾਬਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਕੈਮਰਾ ਵੀ ਰਿਕਾਰਡ ਹੀ।
ਸਾਨੂੰ ਰੋਕ ਬਾਹਰ ਜਾਣਾ, ਹੁਣ ਬਾਹਰ ਨਹੀਂ ਜਾਣਾ। ਚੋਣਾਂ ਲੜਨ ਦਾ ਦਮ ਨਹੀਂ ਹੈਗਾ, ਝੋਲੀ ਅੱਡ ਲੈ, ਅਸੀਂ ਛੱਡ ਕੇ ਚਲੇ ਜਾਂਦੇ ਆ। ਇੱਕ ਬੜੇ ਦਮ ਹੈਗਾ, ਝੋਲੀ ਅੱਡ ਲਵੇ ਇਹਦਾ ਕੀ ਮਾਮਲਾ?
ਇੱਧਰ।
ਸਾਨੂੰ ਉੱਥੇ ਚਾਰ ਬੰਦੇ ਰੋਕਦਾ ਵੀ ਗੇਟ ਬੰਦ।
ਬੂਥੇ ਤੇ ਕੋਈ ਨਹੀਂ ਕੋਈ ਯਾਰ। ਓਏ ਕੈਮਰੇ 'ਚ ਰਿਕਾਰਡ ਹੈ। ਪੰਜਾਬ ਸਰਕਾਰ, ਪੰਜਾਬ ਸਰਕਾਰ।